ਸੋਮਵਾਰ ਕਰੀਬ ਚਾਰ ਵੱਜ ਕੇ ਵੀਹ ਮਿੰਟ ਤੇ ਮੈਨੂੰ ਫੋਨ ਆਇਆ ਮੇਰੇ ਬੇਟੇ ਹਰਮਨਦੀਪ ਦਾ। ਬੜੇ ਚੰਗੇ ਮਾਹੌਲ 'ਚ ਗੱਲ ਹੋਈ ਆ, ਪਤਾ ਹੀ ਨਹੀਂ ਇਹੋ ਜਿਹਾ ਵੀ ਆ ਕੀ ਗੱਲ ਬਣ ਜਣੀ ਆ। ਗਿਆਰਾਂ ਵਜੇ ਰਾਤ ਦੇ ਮੈਨੂੰ ਮੇਰੇ ਚਾਚੇ ਦੇ ਬੇਟੇ ਦਾ ਫੋਨ ਕੇਵਲ ਸਿੰਘ ਦਾ ਆਇਆ ਵਾ ਇਟਲੀ ਤੋਂ ਵੀ ਵੀਰ ਜੀ ਆਪਣਾ ਹਰਮਨਦੀਪ ਨਹੀਂ ਲੱਭ ਰਿਹਾ। ਇਹ ਗੁਰਸਿੱਖ ਬੱਚਾ ਸੀ ਤੇ ਪਰਨਾ ਬੰਨ੍ਹ ਕੇ ਸਾਈਕਲ ਲੈ ਕੇ ਤੇ ਬਾਜ਼ਾਰ ਨੂੰ ਚਲੇ ਗਿਆ, ਆਂਦਾ ਮੈਂ ਚਾਚੇ ਘਰ ਚੱਲਿਆ। ਹੁਣ ਚਾਚੇ ਦਾ ਫੋਨ ਆਇਆ ਵੀ ਸਾਡੇ ਕੋਲ ਨਹੀਂ ਆਇਆ।
ਨਹੀਂ, ਚਿੰਤਾ ਤੇ ਬਹੁਤ ਜ਼ਿਆਦੀ ਆ ਬੱਚੇ ਦੀ, ਬਹੁਤ ਜ਼ਿਆਦੀ ਚਿੰਤਾ ਏ, ਪਰ ਇਹ ਮਹਾਰਾਜ ਚਿੰਤਾ ਦੂਰ ਕਰੂ, ਆਪਣੇ ਆਪ ਤੇ ਕੋਈ ਕਰ ਨਹੀਂ ਸਕਦਾ ਵੀ।
PTC News ਦੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਮਨਿੰਦਰ ਸਿੰਘ ਮੋਂਗਾ। ਅਸੀਂ ਇਸ ਵੇਲੇ ਮੌਜੂਦ ਹਾਂ ਅਟਾਰੀ ਦੇ ਪਿੰਡ ਮਾਵਾ ਸਰਹੱਦ ਤੇ ਸਥਿਤ ਇਸ ਪਿੰਡ ਦੇ ਵਿੱਚ, ਜਿਸ ਘਰ ਦੇ ਵਿੱਚ ਮੌਜੂਦ ਹੈ। ਇੱਥੇ ਇਸ ਵੇਲੇ ਚਿੰਤਾ ਦੀ ਲਹਿਰ ਹੈ, ਸੋਗ ਦੀ ਲਹਿਰ ਹੈ, ਕਿਉਂਕਿ ਇਸ ਘਰ ਦਾ ਚਿਰਾਗ ਜੋ ਕਿ ਰੋਟੀ ਰੋਜੀ ਦੀ ਖਾਤਰ, ਇੱਕ ਸੁਨਹਿਰੀ ਭਵਿੱਖ ਦੀ ਖਾਤਰ ਛੇ ਸਾਲ ਪਹਿਲਾਂ ਇਟਲੀ ਗਿਆ ਸੀ, ਦੋ ਦਿਨ ਤੋਂ ਇਹ ਪਰਿਵਾਰ ਆਪਣੇ ਬੱਚੇ ਨਾਲ ਗੱਲਬਾਤ ਨਹੀਂ ਕਰ ਪਾ ਰਿਹਾ। ਦੱਸਿਆ ਜਾ ਰਿਹਾ ਕਿ ਇਟਲੀ ਰਹਿੰਦਾ ਹਰਮਨਦੀਪ ਸਿੰਘ ਇੱਕੀ ਤਰੀਕ ਤੋਂ ਬਾਅਦ ਗੁੰਮਸ਼ੁਦਾ ਹੈ। ਤੋ ਮਾਪਿਓ ਦੋਨਾਂ ਦੀ ਅੱਖਾਂ 'ਚ ਇਸ ਵੇਲੇ ਹੰਝੂ ਨੇ। ਗੁਰੂ ਚਰਨਾਂ 'ਚ ਅਰਦਾਸਾਂ ਜੋਜੜੀਆਂ ਕੀਤੀਆਂ ਜਾ ਰਹੀਆਂ ਕਿ ਬੱਚਾ ਠੀਕ ਠਾਕ ਹੋਵੇ, ਪਰ ਜਿੰਨੀ ਦੇਰ ਤੱਕ ਰਾਬਤਾ ਨਹੀਂ ਕਾਇਮ ਹੁੰਦਾ, ਬੱਚੇ ਨਾਲ ਗੱਲਬਾਤ ਨਹੀਂ ਹੁੰਦੀ, ਬੱਚੇ ਦੇ ਬਿਲਕੁਲ ਕੁਸ਼ਲ ਮੰਗਲ ਯਾਨੀ ਕਿ ਤੰਦਰੁਸਤ ਹੋਣ ਬਾਰੇ ਜਾਣਕਾਰੀ ਨਹੀਂ ਮਿਲਦੀ, ਉਹ ਤੱਕ ਇਹ ਹੰਝੂ ਆਪ ਮੁਹਾਰੇ ਇਸੇ ਤਰ੍ਹਾਂ ਵਹਿਣਗੇ, ਕਿ ਕੋਈ ਵੀ ਮਾਪਿਓ ਹੋਵੇ ਸਭ ਦਾ ਹਾਲ ਇਹੀ ਹੋਊਗਾ। ਤੋ ਹਰਮਨਦੀਪ ਸਿੰਘ ਦੇ ਪਿਤਾ ਕਾਬਲ ਸਿੰਘ ਜੋ ਕਿ ਕਿਸਾਨ ਆਗੂ ਨੇ, ਅਕਸਰ ਹੀ ਪੰਜਾਬ ਦੇ ਹਿੱਤਾਂ ਲਈ, ਕਿਸਾਨੀ ਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਦੇ ਨੇ, ਪਰ ਅੱਜ ਉਹ ਆਵਾਜ਼ ਜਿਹੜੀ ਹੈ ਉਹ ਗਲਾ ਭਰਿਆ ਹੋਇਆ ਹੈ, ਕਿਉਂਕਿ ਬੱਚੇ ਨੂੰ ਲੈ ਕੇ ਚਿੰਤਿਤ ਨੇ, ਬੱਚੇ ਦੀ ਸਿਹਤ ਨੂੰ ਲੈ ਕੇ ਚਿੰਤਿਤ ਨੇ। ਭਾਜੀ, ਹਰਮਨਦੀਪ ਸਿੰਘ ਬਾਰੇ ਦੱਸੋ ਜੀ, ਇਹ ਕਦੋਂ ਆਸਟ੍ਰੇਲੀਆ ਗਿਆ ਸੀ ਤੇ ਉਦੋਂ ਤੋਂ ਲੈ ਕੇ ਕੀ ਕੰਮ ਕਰ ਰਿਹਾ ਸੀ ਉੱਥੇ?
ਪਿਛਲੇ ਦਹਾਕੇ ਦੀ ਕਰੀਬ ਵੀਹ ਸੌ ਅਠਾਰਾਂ ਵਿੱਚ ਸਾਡਾ ਬੱਚਾ ਪੜ੍ਹ ਲਿਖ ਕੇ ਤੇ ਇਟਲੀ ਵਾਸਤੇ ਚਲੇ ਗਿਆ ਆਪਣੀ ਰੋਜੀ ਰੋਟੀ ਕਮਾਉਣ ਵਾਸਤੇ। ਉਹਦੇ ਸ਼ੁਰੂ ਤੋਂ ਮਨ ਵਿੱਚ ਸ਼ੌਂਕ ਸੀ ਕਿ ਮੈਂ ਵਿਦੇਸ਼ ਵਿੱਚ ਜਾਣਾ ਵਾਂ। ਅਸੀਂ ਧੰਨਵਾਦ ਕਰਦੇ ਹਾਂ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਮਹਾਂਪੁਰਸ਼ਾਂ ਦਾ, ਜਿਨ੍ਹਾਂ ਨੇ ਉਸ ਨੂੰ ਸੁਮੱਤ ਬਖਸ਼ੀ ਤੇ ਉਹ ਇਟਲੀ ਆਪਣਾ ਇੱਕ ਅਣਦਾੜੀਆ ਹੀ ਚਲੇ ਗਿਆ, ਯਾਨੀ ਕਿ ਛੋਟੀ ਉਮਰ ਵਿੱਚ ਚਲੇ ਗਿਆ, ਹਾਲੇ ਦਾੜ੍ਹੀ ਫੋਟੀ ਰਹੀ ਸੀ ਉਹਨੂੰ। ਉਹ ਜਦੋਂ ਦਾ ਵੀ ਉੱਥੇ ਗਿਆ ਤੇ ਉਹ ਉਸੇ ਹੀ ਡੇਅਰੀ 'ਤੇ ਕੰਮ ਕਰ ਰਿਹਾ ਜਿਹਦੇ ਦੇ ਨਾਲ ਸ਼ੁਰੂ ਤੋਂ ਹੀ ਲੱਗਾ ਵਾ। ਛੇ ਸਾਲ ਦੇ ਕਰੀਬ ਬੀਤ ਚੁੱਕੇ ਆ। ਜਿਹੜੀ ਡੇਅਰੀ ਦੁੱਧ ਵਾਲੀ 'ਤੇ ਲੱਗਾ ਸੀ ਉਸੇ ਡੇਅਰੀ 'ਤੇ ਹੀ ਕੰਮ ਕਰਦਾ ਰਿਹਾ, ਬਿਲਕੁਲ ਹੀ ਉਹ ਕਿਸੇ ਪਾਸੇ ਹੋਰ ਕਿਤੇ ਕੰਮ ਨਹੀਂ ਕਰਨ ਗਿਆ। ਇੱਕ ਇਮਾਨਦਾਰੀ ਵਿਖਾਈ ਉਹਨੇ ਜਾ ਕੇ ਕੰਮ ਕਰਨ ਵਾਸਤੇ।
ਗੱਲ ਕਰਦੇ ਹਾਂ, ਪਿਛਲੇ ਦਿਨੀ ਸੋਮਵਾਰ ਕਰੀਬ ਚਾਰ ਵੱਜ ਕੇ ਵੀਹ ਮਿੰਟ ਤੇ ਮੈਨੂੰ ਫੋਨ ਆਇਆ ਮੇਰੇ ਬੇਟੇ ਹਰਮਨਦੀਪ ਦਾ ਵੀ ਪਾਪਾ ਜੀ ਕੀ ਕਰ ਰਹੇ ਨੇ? ਮੈਂ ਕਿਹਾ ਛੱਤ ਦੇ ਉੱਪਰ ਪੀਓਪੀ ਵਾਲੇ ਭਈਏ ਲੱਗੇ ਆ ਤੇ ਉਹਨਾਂ ਵਾਸਤੇ ਮੈਂ ਥੱਲਿਓਂ ਬਿਜਲੀ ਦੀ ਤਾਰ ਦੀ ਲਾ ਕੇ ਤੇ ਵਿਖਾਉਣ ਡਿਆ ਵੀ ਮੈਂ ਬਿਜਲੀ ਦੀਆਂ ਤਾਰਾਂ ਲਾਈਆਂ ਤੇ ਮੈਂ ਉਹ ਕੰਮ ਡਿਆ ਮਸ਼ੀਨ ਮਸ਼ੂਨ ਦਾ ਕਰਨ ਡਿਆ, ਜਿਸ ਤਰ੍ਹਾਂ ਘਰ ਦੇ ਕੰਮ ਆਪਾਂ ਕਰਦੇ ਉਹ ਵਿਖਾ ਰਿਹਾ ਸੀ। ਗੱਲਬਾਤ ਬੜੀ ਸੋਹਣੀ ਹੋਈ। ਕਹਿੰਦਾ ਮੰਮਾ ਜੀ ਕਿੱਥੇ? ਮੈਂ ਮੰਮਾ ਜੀ ਤੇਰੇ ਕਿਸੇ ਦੇ ਘਰ ਗਏ ਆ ਕਿਸੇ ਨੂੰ ਮਿਲਣ ਵਾਸਤੇ। ਤੇ ਕਹਿੰਦੇ ਚੱਲ ਮੰਮਾ ਨਾਲ ਬਾਅਦ 'ਚ ਗੱਲ ਕਰ ਲੂੰਗਾ, ਅੱਗੇ ਹੁੰਦੀ ਰਹਿੰਦੀ ਆ। ਬੜੇ ਚੰਗੇ ਮਾਹੌਲ 'ਚ ਗੱਲ ਹੋਈ ਆ, ਪਤਾ ਹੀ ਨਹੀਂ ਇਹੋ ਜਿਹਾ ਵੀ ਆ ਕੀ ਗੱਲ ਬਣ ਜਣੀ ਆ। ਮੰਗਲਵਾਰ ਕਰੀਬ ਗਿਆਰਾਂ ਵਜੇ ਰਾਤ ਦੇ ਮੈਨੂੰ ਮੇਰੇ ਚਾਚੇ ਦੇ ਬੇਟੇ ਦਾ ਫੋਨ ਕੇਵਲ ਸਿੰਘ ਦਾ ਆਇਆ ਵਾ ਇਟਲੀ ਤੋਂ ਵੀ ਵੀਰ ਜੀ ਆਪਣਾ ਹਰਮਨਦੀਪ ਨਹੀਂ ਲੱਭ ਰਿਹਾ, ਉਹ ਡੇਅਰੀ ਤੋਂ ਯਾਨੀ ਕਿ ਜਿਹੜਾ ਇਟਲੀ ਦਾ ਟਾਈਮ ਸਾਢੇ ਕੁ ਬਾਰਾਂ ਉੱਧਰੋਂ ਚਲੇ ਗਿਆ ਵਾ, ਪੰਜਾਬ ਦੁਪਹਿਰੇ ਜਿਹੜਾ ਸਾਡਾ ਇੰਡੀਆ ਦਾ ਟਾਈਮ ਸੀ ਉਹ ਟਾਈਮ ਕਰੀਬ ਚਾਰ ਕੁ ਵਜੇ ਦਾ ਟਾਈਮ ਸੀਗਾ। ਲਾਗੇ ਜਿਹੜਾ ਮੁੰਡਾ ਮੁਤਾਬਕ ਇਸ ਮੁੰਡੇ ਨੂੰ ਦੱਸਿਆ ਨੇ ਵੀ ਮੈਂ ਆਪਣੇ ਚਾਚੇ ਦੇ ਘਰ ਚੱਲਿਆ। ਇਹ ਹੈਗਾ ਬਲਜਿੰਦਰ ਸਿੰਘ ਮੁੰਡਾ ਵਾ ਫਗਵਾੜੇ ਦਾ। ਇਹ ਔਰ ਉਹ ਦੋਨੋਂ ਇਕੱਠੇ ਰਹੇ ਆ। ਸਾਨੂੰ ਨਹੀਂ ਪਤਾ ਇਹ ਕਿਸ ਤਰ੍ਹਾਂ ਉੱਥੇ ਵਿਚਰਦੇ ਰਹੇ ਆ, ਕਿਸ ਤਰ੍ਹਾਂ ਰਹਿੰਦੇ ਰਹੇ ਆ। ਇਹ ਦੋਨੋਂ ਇਕੱਠੇ ਸ਼ੁਰੂ ਤੋਂ ਛੇ ਸਾਲ ਤੋਂ ਉੱਥੇ ਇਕੱਠੇ ਰਹਿ ਰਹੇ ਆ ਤੇ ਹੁਣ ਸਮਝ ਨਹੀਂ ਆ ਰਹੀ ਵੀ ਕੀ ਗੱਲ ਬਣੀ ਆ। ਸਾਡਾ ਬੇਟਾ ਫੋਨ ਜਿਹੜਾ ਵਾ ਸਾਨੂੰ ਸੁਣਨ ਵਿੱਚ ਆ ਰਿਹਾ ਵੀ ਜਿਹੜਾ ਤੁਹਾਡੇ ਬੇਟੇ ਦਾ ਫੋਨ ਵੀ ਕਰ ਰਿਹਾ ਤੇ ਸਾਈਕਲ ਤੇ ਸਵਾਰ ਹੋ ਕੇ ਪਰਨਾ ਬੰਨ੍ਹ ਕੇ, ਇਹ ਗੁਰਸਿੱਖ ਬੱਚਾ ਸੀ ਤੇ ਪਰਨਾ ਬੰਨ੍ਹ ਕੇ ਸਾਈਕਲ ਲੈ ਕੇ ਤੇ ਬਾਜ਼ਾਰ ਨੂੰ ਚਲੇ ਗਿਆ।
ਫੋਨ ਫੋਨ ਬੰਦ ਹੈ?
ਆਂਦਾ ਮੈਂ ਚਾਚੇ ਘਰ ਚੱਲਿਆ। ਹੁਣ ਚਾਚੇ ਦਾ ਫੋਨ ਆਇਆ ਵੀ ਸਾਡੇ ਕੋਲ ਨਹੀਂ ਆਇਆ। ਸਮਝ ਨਹੀਂ ਲੱਗਦੀ, ਇਹ ਗੁਰੂ ਪਾਤਸ਼ਾਹ ਹੀ ਜਾਣਦੇ ਆ ਸਾਡਾ ਬੱਚਾ ਕਿੱਥੇ ਹੈ ਜੀ। ਸਾਨੂੰ ਹਾਲੇ ਤੱਕ ਕੋਈ ਫੋਨ ਕਾਲ ਨਹੀਂ।
ਕੋਈ ਇਹਨਾਂ ਦਿਨਾਂ ਦੌਰਾਨ ਕਦੇ ਦੱਸਿਆ ਕੋਈ ਕਿਸੇ ਲੜਾਈ ਝਗੜਾ, ਕੋਈ ਚਿੰਤਾ ਵਾਲੀ ਗੱਲ, ਕੋਈ ਟੈਨਸ਼ਨ?
ਨਹੀਂ, ਟੈਨਸ਼ਨ ਤੇ ਕੋਈ ਹੈ ਹੀ ਨਹੀਂ, ਘਰ ਵੀ ਸੁਖੀ ਆ, ਹਰ ਇੱਕ ਪਾਸਿਓਂ ਸੁੱਖ ਆ, ਗੁਰੂ ਮਹਾਰਾਜ ਦੀ ਬੜੀ ਕਿਰਪਾ ਵਾ। ਨਸ਼ੇ ਤੋਂ ਰਹਿਤ ਆ ਬੱਚੇ ਦੋਵੇਂ ਮੇਰੇ। ਇੱਕ ਬੱਚਾ ਮੇਰਾ ਫੌਜ ਵਿੱਚ ਡਿਊਟੀ ਨਿਭਾ ਰਿਹਾ ਜੋ ਇਸ ਵਕਤ ਆਰਮੀ ਵਿੱਚ ਕਾਂਗੋ ਡਿਊਟੀ ਕਰ ਰਿਹਾ ਵਾ।
ਕੋਈ ਪ੍ਰਸ਼ਾਸਨਿਕ ਅਧਿਕਾਰੀ ਨਾਲ ਤੁਸੀਂ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾਈ ਹੈ ਤਾਂ ਜੋ ਭਾਰਤ ਸਰਕਾਰ ਨਾਲ ਰਾਬਤਾ ਕਾਇਮ ਕਰਕੇ ਇਟਲੀ ਦੀ ਐਮਬੈਸੀ ਨਾਲ ਰਾਬਤਾ ਕਾਇਮ ਕੀਤਾ ਜਾ ਸਕੇ ਜਾਂ ਕੋਈ ਹੋਰ ਤੇਜ਼ੀ ਲਿਆਈ ਜਾ ਸਕੇ ਜਾਂਚ?
ਨਹੀਂ, ਹਾਲੇ ਤੱਕ ਤੇ ਕੋਈ ਨਹੀਂ। ਅਸੀਂ ਹਾਲੇ ਤੱਕ ਅੱਜ ਸ਼ਾਮ ਤੱਕ ਉਡੀਕ ਰਹੇ ਹਾਂ ਵੀ ਸਾਨੂੰ ਉੱਧਰੋਂ ਕੋਈ ਫੋਨ ਕਾਲ ਆ ਜੇ, ਜਿਹੜੀ ਥਾਣੇ ਦੇ ਵਿੱਚ ਲ- ਜਿਹੜੇ ਉੱਧਰ ਦਾ ਪੁਲਿਸ ਸਟੇਸ਼ਨ ਆ, ਜਿਹੜੀ ਉਹਦੇ ਵਿੱਚ ਰਿਪੋਰਟ ਦਰਜ ਕਰਾਈ, ਐਫ ਆਈ ਆਰ ਕਰਾਈ ਆ, ਉਹਦੇ ਤੋਂ ਉਡੀਕ ਰਹੇ ਹਾਂ ਵੀ ਉਹਦੀ ਉਡੀਕ ਆ ਵੀ ਕਿਸ ਤਰ੍ਹਾਂ ਦਾ ਫੋਨ, ਕੀ ਰਿਸਪੌਂਸ ਮਿਲਦਾ। ਅੱਜ ਉਹ ਕੈਮਰੇ ਕੁਮਰੇ ਚੈੱਕ ਅੰਦਰ ਕਰਨੇ ਦੱਸਦੇ ਆ ਤੇ ਹਾਲੇ ਤੱਕ ਤੇ ਕਿਸੇ ਕੋਲ ਨਹੀਂ।
ਨਹੀਂ, ਚਿੰਤਾ ਤੇ ਬਹੁਤ ਜ਼ਿਆਦਾ ਆ ਬੱਚੇ ਦੀ, ਬਹੁਤ ਜ਼ਿਆਦਾ ਚਿੰਤਾ ਏ, ਪਰ ਇਹ ਮਹਾਰਾਜ ਚਿੰਤਾ ਦੂਰ ਕਰੂ, ਆਪਣੇ ਆਪ ਤੇ ਕੋਈ ਕਰ ਨਹੀਂ ਸਕਦਾ ਵੀ। ਹੈਂ।
ਤੁਹਾਡੀ ਅਖੀਰ ਕਿੱਦਣ ਗੱਲ ਹੋਈ ਸੀ?
ਇਹ ਮੇਰੀ ਸ਼ਨੀਵਾਰ ਸਾਢੇ ਚਾਰ ਵਜੇ ਗੱਲ ਹੋਈ। ਹਾਂਜੀ, ਉਸ ਤੋਂ ਹਾਂਜੀ ਸੋਮਵਾਰ ਨਹੀਂ ਮੇਰੀ ਬਾਅਦ ਚ ਗੱਲ ਹੋਈ।
ਦੱਸਿਆ ਤੁਸੀਂ ਹੈ ਮੈਂ ਕਿ ਨਹੀਂ
ਨਹੀਂ, ਕੁਵਾਰਾ ਹਾਂਜੀ।
ਨਹੀਂ, ਦੋਨੋਂ ਹੀ ਅਨਮੈਰਿਡ ਜੀ। ਛੁੱਟੀ ਆਉਣ ਬਾਰੇ ਉਹਨੇ ਬੋਲਿਆ ਸੀ ਮੈਂ ਛੁੱਟੀ ਆਉਣਾ ਤੇ ਅਸੀਂ ਕਿਹਾ
ਆਉਂਦਾ
ਚੱਲ ਇਹਨਾਂ ਨਾਲ ਗੱਲ।
ਆ ਜਾ।
ਸੀਗਾ ਪ੍ਰੋਗਰਾਮ ਆਉਂਦਾ ਸੀਗਾ ਇੰਡੀਆ?
ਹਾਂਜੀ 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 ਆਉਣ ਦਾ ਪ੍ਰੋਗਰਾਮ ਹੈਗਾ ਸੀ ਬਾਰ੍ਹਵੇਂ ਮਹੀਨੇ 'ਚ।
ਦਸੰਬਰ ਵਿੱਚ ਆ ਰਿਹਾ ਸੀ ਬਾਰ੍ਹਵੇਂ ਮਹੀਨੇ।
ਹੂੰ।
ਮੈਂ ਗੁਰਜੀਤ ਸਿੰਘ ਔਜਲਾ ਸਾਹਿਬ, ਮੈਂ ਤੁਹਾਡਾ ਇੱਕ ਚਹੇਤਾ ਹੂੰ, ਤੁਹਾਡਾ ਬਹੁਤ ਤੁਹਾਡੀਆਂ ਵੀਡੀਓ ਵੇਖਦਾ ਹੂੰ, ਤੁਹਾਡੇ ਨਾਲ ਦਿਲੋਂ ਪਿਆਰ ਕਰਦਾ, ਮੈਂ ਦਿਲੋਂ ਤੁਹਾਡੇ ਨਾਲ ਜੁੜਿਆ ਹਾਂ ਜੀ।
ਸਤਿ ਸ਼੍ਰੀ ਅਕਾਲ। ਧੰਨਵਾਦ ਜੀ, ਧੰਨਵਾਦ ਜੀ, ਧੰਨਵਾਦ ਜੀ।
ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਜਿੰਨੇ ਤੁਸੀਂ ਅੱਗੇ ਬੱਚੇ ਜਿੰਨੇ ਅੱਗੇ ਤੁਸੀਂ ਬੱਚੇ ਇੰਡੀਆ ਵਿੱਚ ਲਿਆ ਲਿਆ ਦਿੱਤੇ ਆ, ਮੈਂ ਕਹਿੰਦਾ ਵੀ ਜਿਸ ਤਰ੍ਹਾਂ ਉਹ ਤੁਸੀਂ ਬੱਚੇ ਲਿਆ ਕੇ ਦਿੱਤੇ, ਇਸ ਤਰ੍ਹਾਂ ਮੇਰਾ ਵੀ ਬੱਚਾ ਭਾਰਤੀ ਸਰਕਾਰ ਤੋਂ ਮੰਗ ਕਰੋ ਔਰ ਇਟਲੀ ਦੀ ਸਰਕਾਰ ਤੋਂ ਮੰਗ ਕਰੋ, ਮੇਰਾ ਬੱਚਾ ਲੱਭਣਾ ਚਾਹੀਦਾ ਜੀ।
ਭਾਈ ਐਵੇਂ ਕਸ਼ਟ ਦੀ ਘੜੀ ਹੈ ਜੀ, ਮੈਨੂੰ ਪਤਾ। ਐਸੀ ਮੈਂ ਜ਼ਰੂਰ ਮੈਂ ਪੂਰੀ ਪੂਰੀ ਜ਼ਰੂਰੀ ਕੱਲ ਅਸੀਂ
ਮੇਰਾ ਬ- ਗੁਰਸਿੱਖ ਬੱਚਾ ਵਾ।
ਕੱਲ ਅਸੀਂ ਕੱਲ ਤੁਹਾਡੀ ਗੱਲ ਅਸੀਂ ਵਿਦੇਸ਼ ਮੰਤਰੀ ਨੂੰ ਮਿਲਾਂਗਾ ਮੈਂ ਕੱਲ ਹਰ ਤਰ੍ਹਾਂ ਕੋਸ਼ਿਸ਼ ਕਰਕੇ, ਔਰ ਇਹ ਤੁਹਾਡੀ ਗੱਲ ਅੱਗੇ ਰੱਖੀ ਜਾਊਗੀ ਉਹਨਾਂ ਦੇ, ਔਰ ਪ੍ਰਮਾਤਮਾ ਕਰੇ ਉਹ ਸਹੀ ਨਾਲ ਵਾਪਸ ਆਵੇ ਜੀ।
ਮੈਂ ਤੁਹਾਡਾ ਸਦਾ ਹੀ ਆਭਾਰੀ ਰਹੂੰਗਾ ਭਾਰਤ ਸਰਕਾਰ ਦਾ ਔਰ ਸੋਸ਼ਲ ਨੈਟਵਰਕ ਚਲਾਉਣ ਵਾਲੇ ਵੀਰਾਂ ਦਾ, ਆ ਮੀਡੀਆ ਕਰਮੀਆਂ ਦਾ ਮੈਂ ਸਦਾ ਹੀ ਆਭਾਰੀ ਰਹੂੰਗਾ। ਮੇਰਾ ਬੱਚਾ ਲੱਭਣਾ ਚਾਹੀਦਾ।
ਬਾਕੀ ਕੋਈ ਵੀ ਤੁਹਾਨੂੰ ਕੋਈ ਕੋਈ ਇਨਫੋਰਮੇਸ਼ਨ ਮਿਲਦੀ, ਸਾਡੇ ਧਿਆਨ 'ਚ ਜ਼ਰੂਰ ਲਿਆਇਓ, ਤਾਂ ਕਿ ਸਾਨੂੰ ਪਤਾ ਹੋਵੇ ਵੀ ਕਿੱਥੇ ਕੀ ਸਟੇਟਸ ਹੈ ਜੀ।
ਜ਼ਰੂਰ ਜੀ, ਜ਼ਰੂਰ।
ਬਾਕੀ ਇਟਲੀ ਦੇ ਵਿੱਚ ਵੀ ਅਸੀਂ ਨਾ ਇੱਕ ਇੱਕ ਆਪਣੇ ਮੈਂ ਇਹਨੂੰ ਮਨੀ ਨੂੰ ਕਹਿੰਦਾ, ਮੈਨੂੰ ਪਾਸਪੋਰਟ ਦੀ ਫੋਟੋਕਾਪੀ ਭੇਜ ਦਿਓ ਤਾਂ ਕਿ ਮੈਂ ਉਹਦੇ ਬਿਹਾਫ ਦੇ ਉੱਤੇ ਗੱਲ ਕਰ ਸਕਾਂ ਜੀ।
ਕੱਲ ਦਾ ਮੈਂ ਸਰ ਤੁਹਾਡਾ ਸਦਾ ਹੀ ਆਭਾਰੀ ਰਹੂੰਗਾ, ਤੁਹਾਡਾ ਸਦਾ ਹੀ ਸੇਵਾਦਾਰ ਬਣ ਕੇ ਰਹੂੰਗਾ ਤੇ ਅੱਗੇ ਵੀ ਤੁਹਾਡਾ ਬੜਾ ਚੇਤਾ ਹੂੰ।
ਨਹੀਂ ਨਹੀਂ, ਧੰਨਵਾਦ ਜੀ। ਨਹੀਂ ਨਹੀਂ, ਕੋਈ ਨਹੀਂ ਜੀ, ਮੈਂ ਮੈਂ ਤੁਹਾਡੇ ਐਵੇਂ ਕਸ਼ਟ ਦੀ ਘੜੀ ਆ।
ਮੈਂ ਭਾਰਤ ਸਰਕਾਰ ਦਾ ਸਦਾ ਆਭਾਰੀ ਰਹੂੰਗਾ, ਸੋਸ਼ਲ ਨੈਟਵਰਕਰੀਆਂ ਦਾ।
ਨਹੀਂ, ਰੱਬ ਮਿਹਰ ਰੱਖੇ,
ਮੇਰਾ ਬੱਚਾ ਮੇਰੀਆਂ ਦਿਲ ਦੀਆਂ ਆਂਦਰਾਂ, ਜੋ ਨਸ਼ੇ ਤੋਂ ਰਹਿਤ ਬੱਚਾ ਵਾ, ਲੋਕਾਂ ਨੂੰ ਗੁਰਸਿੱਖੀ ਨਾਲ ਜੋੜਨ ਵਾਲਾ ਬੱਚਾ, ਤੇ ਉਹ ਕੱਲ ਦਾ ਅ, ਮੰਗਲਵਾਰ ਦਾ ਲਾਪਤਾ ਆਇਆ ਵਾ।
ਰੱਬ ਮਿਹਰ ਰੱਖੇ, ਜ਼ਰੂਰ
ਕੱਲ ਦੀ ਪੁਲਿਸ ਰਿਪੋਰਟ ਵੀ ਇਟਲੀ ਵਿੱਚ ਹੋ ਗਈ ਆ।
ਜ਼ਰੂਰ ਵਾਪਸ ਆਏਗਾ ਜੀ, ਜ਼ਰੂਰ ਵਾਪਸ ਆਏਗਾ ਜੀ। ਰੱਬ ਮਿਹਰ ਰੱਖੇ, ਕੋਈ ਗੱਲ ਨਹੀਂ, ਰੱਬ ਮਿਹਰ ਰੱਖੇਗਾ, ਪਰਮਾਤਮਾ ਮਿਹਰ ਕਰੇਗਾ, ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਜੀ।
ਧੰਨਵਾਦ ਹੋਊਗਾ ਤੁਹਾਡਾ। ਗੁਰੂ ਰਾਮਦਾਸ ਗਾੜੀ ਅਰਦਾਸ ਕਰਕੇ ਜਾਇਓ, ਜਿਸ ਤਰ੍ਹਾਂ ਮੈਂ ਲੋਕਾਂ ਦੇ ਬੱਚੇ ਲੱਭ ਲੱਭ ਸੋਸ਼ਲ ਨੈਟਵਰਕ ਰਾਹੀਂ ਘਰ ਭੇਜੇ ਆ, ਅੱਜ ਮੇਰਾ ਬੱਚਾ, ਅੱਜ ਮੇਰੀਆਂ ਆਂਦਰਾਂ ਵੀ ਮੇਰੇ ਨਾਲ ਇਸ ਤਰ੍ਹਾਂ ਹੀ ਲੱਭ ਜਾਣ, ਜਿਸ ਤਰ੍ਹਾਂ ਮੈਂ ਲੋਕਾਂ ਦੇ ਲੱਭ ਲੱਭ ਕੇ ਭੇਜੇ ਆ, ਲੋਕਾਂ ਦੇ ਪਿਤਾ ਭੇਜੇ, ਲੋਕਾਂ ਦੇ ਮਾਤਾ ਭੇਜੀਆਂ ਨੇ, ਉਸੇ ਤਰ੍ਹਾਂ ਮੇਰਾ ਵੀ ਬੱਚਾ ਮੈਨੂੰ ਮਿਲਣਾ ਚਾਹੀਦਾ ਜੀ।
ਰੱਬ ਮਿਹਰ ਕਰੂਗਾ ਜੀ, ਰੱਬ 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 ਮਿਹਰ ਰੱਖੇਗਾ ਜੀ, ਮਿਹਰ ਰੱਖੇਗਾ, ਮਿਹਰ ਰੱਖੇਗਾ, ਅਸੀਂ ਕੋਸ਼ਿਸ਼ ਕਰਾਂਗੇ ਪੂਰੀ।
ਉਹਨਾਂ ਸਾਡੇ ਤੋਂ ਹੁਣੇ ਹੁਣੇ ਪਾਸ ਸੋਸ਼ਲ ਨੈਟਵਰਕ ਰਾਹੀਂ, ਤੁਹਾਡੇ ਮੀਡੀਆ ਚੈਨਲ ਰਾਹੀਂ ਸਾਡੇ ਤੋਂ ਪਾਸਪੋਰਟ ਮੰਗਿਆ। ਪਾਸਪੋਰਟ ਤੇ ਬੱਚੇ ਦਾ ਉੱਥੇ ਪਿਆ, ਮੇਰੇ ਕੋਲ ਫੋਟੋ ਕਾਪੀ ਹੋ ਗਈ ਜੀ, ਜਿਹੜੀ ਪੀਸੀਸੀ ਕਰਾਈ ਪਿਛਲੇ ਦਿਨ ਘਰਿੰਡੇ ਥਾਣੇ ਵਿੱਚ, ਉਹਦੀ ਕਾਪੀ ਮੇਰੇ ਤੋਂ ਹੋ ਗਈ। ਮੈਂ ਹੁਣੇ ਕਾਪੀ ਸੈਂਡ ਕਰ ਦਿੰਦਾ ਵਾਂ। ਤਾਂ ਪਾਸਪੋਰਟ ਤੇ ਉੱਥੇ ਹੀ ਪਿਆ, ਜਿਹੜੇ ਬੱਚੇ ਦੇ ਨਾਲ ਰਹਿੰਦਾ ਸੀ ਉਹ, ਉਹਦੇ ਕੋਲ ਹੀ ਪਾਸਪੋਰਟ ਪਿਆ ਹੋਇਆ, ਉਹਦੇ ਕੋਲ ਹੀ ਮੋਬਾਈਲ ਪਿਆ। ਡਾ- ਕਾਪੀ ਭੇਜ ਰਹੇ ਹਾਂ ਜੀ ਉਹਨਾਂ ਨੂੰ। ਧੰਨਵਾਦ ਕਰੂੰਗਾ ਸੰਸਦ ਜੀ ਦਾ ਔਰ ਅਰੋੜਾ ਜੀ ਦਾ, ਜੇ ਸਾਡੇ ਬੱਚੇ ਦੀ ਆਵਾਜ਼ ਉਠਾ ਕੇ ਤੇ ਸਾਡਾ ਬੱਚਾ ਸਾਨੂੰ ਸਹੀ ਸਲਾਮਤ ਸਾਡਾ ਬੱਚਾ ਸਾਨੂੰ ਘਰ ਮਿਲ ਪਏ। ਆਏ ਹੋਏ ਪਤਵੰਤਿਆਂ ਦਾ ਵੀ, ਮੀਡੀਆ ਕਰਮੀਆਂ ਦਾ, ਸਾਰਿਆਂ ਨੂੰ ਧੰਨਵਾਦ ਕਰੂੰਗਾ ਜੇ ਬੱਚਾ ਸਾਡਾ ਮਿਲ ਜੇ।
ਬਿਲਕੁਲ, ਗੁਰਜੀਤ ਸਿੰਘ ਔਜਲਾ ਵੱਲੋਂ ਹੁਣੇ ਗੱਲਬਾਤ ਕੀਤੀ ਗਈ ਪਰਿਵਾਰ ਦੇ ਨਾਲ ਔਰ ਇਹ ਸਲਾਹ ਦਿੱਤੀ ਗਈ ਕਿ ਪਾਸਪੋਰਟ ਦੀ ਜਿਹੜੀ ਕਾਪੀ ਹੈ ਉਹ ਭੇਜੀ ਜਾਵੇ ਤਾਂ ਜੋ ਉਹ ਭਾਰਤ ਸਰਕਾਰ ਦੇ ਨਾਲ ਰਾਬਤਾ ਕਾਇਮ ਕਰ ਸਕਣ, ਇਟਲੀ ਦੀ ਅੰਬੈਸੀ ਤੱਕ ਰਾਬਤਾ ਕਾਇਮ ਕਰ ਸਕਣ ਔਰ ਇੱਕ ਕੋਸ਼ਿਸ਼ ਕੀਤੀ ਜਾਵੇ ਕਿ ਬੱਚੇ ਨੂੰ ਜਲਦ ਤੋਂ ਜਲਦ ਸਕੁਸ਼ਲ ਜਿਹੜਾ ਹੈ ਉਹ ਘਰ ਲਿਆਂਦਾ ਜਾਵੇ, ਮਾਪੇ ਦੀ ਚਿੰਤਾ ਜਿਹੜੀ ਹੈ ਦੂਰ ਕੀਤੀ ਜਾ ਸਕੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਗਾ, PTC News, ਪਿੰਡ ਮਾਵਾ।